ਬਾਬਾ ਕਲਿਆਣ ਚੰਦ ਜੀ ਦੇ ਘਰ, ਸੁਣਿਓ, ਬਾਬਾ ਕਲਿਆਣ ਚੰਦ ਜੀ ਦੇ ਘਰ ਇੱਕ ਸਾਲ ਬਾਅਦ ਮਾਤਾ ਤ੍ਰਿਪਤਾ ਦੀ ਕੁੱਖੋਂ ਸਾਧ ਸੰਗਤ ਜੀ ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਣਾ। ਨਿਹਾਲ। ਕਹਿੰਦੇ ਉਸ ਵੇਲੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲੱਗਿਆ, ਬਾਲਕ ਰੂਪ ਵਿੱਚ ਉਦਰ ਵਿੱਚ ਪ੍ਰਵੇਸ਼ ਕੀਤਾ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਚਾਰ ਦਿਨ ਲੰਘੇ। ਜਿੱਦਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਾਤ ਲੋਕ ਦੀ ਧਰਤੀ ਤੇ ਆਉਣਾ ਹੈ, ਸਾਧ ਸੰਗਤ ਜੀ ਦੌਲਤਾਂ ਦਾਈ ਭੱਜੀ ਫਿਰਦੀ ਸੀ। ਬਾਬਾ ਕਲਿਆਣ ਚੰਦ ਨੂੰ ਦੌਲਤਾਂ ਦਾਈ ਨੇ ਆਖਿਆ ਸੀ, ਕਹਿੰਦੀ ਬਾਬਾ ਜੀ, ਉਹ ਮਹਿਤਾ ਕਾਲੂ ਜੀ, ਮੇਰੀ ਇੱਕ ਤੁਹਾਡੇ ਚਰਨਾਂ 'ਚ ਬੇਨਤੀ। ਕਹਿੰਦੇ ਕੀ ਬੇਨਤੀ? ਮੇਰੀ ਬੇਨਤੀ ਇਹ ਵੇ, ਤੇਰੇ ਘਰ ਵਿੱਚ ਪੁੱਤਰ ਹੋਇਆ ਤੇ ਮੈਨੂੰ ਕਿਸੇ ਚੀਜ਼ ਦੀ ਘਾਟ ਨਾ ਛੱਡੀ, ਮੈਨੂੰ ਘਾਟ ਨਾ ਛੱਡੀ ਕੋਈ ਵੀ। ਕਹਿੰਦੇ ਮੇਰੀ ਅੰਸ਼ ਵੱਧ ਲੈਣ ਦੇ, ਮੇਰੇ ਘਰ ਵਿੱਚ ਪੁੱਤ ਆ ਲੈਣ ਦੇ, ਤੂੰ ਘਾਟ ਦੌਲਤਾਂ ਜੋ ਕਹੇਗੀ ਤੇਰੇ ਸਾਹਮਣੇ ਨਜ਼ਰਾਨਾ ਲਿਆ ਕੇ ਰੱਖ ਦਿਆਂਗਾ। ਦਿਨ ਲੰਘੇ, ਕਹਿੰਦੇ ਉਹ ਦਿਨ ਆਇਆ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧਰਤੀ ਤੇ ਆਉਣਾ ਹੈ। ਸਾਧ ਸੰਗਤ, ਅੱਜ ਕਹਿੰਦੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਦੌਲਤਾਂ ਦਾਈ ਨੇ, ਉਹ ਕਿੱਡੇ ਭਾਗਾਂ ਵਾਲੀ ਹੋਏਗੀ ਜਿਹਨੂੰ ਸਭ ਤੋਂ ਪਹਿਲੀ ਵਾਰ ਗੁਰੂ ਨਾਨਕ ਦੇ ਦਰਸ਼ਨ ਹੋਣੇ, ਕਿੱਡੇ ਭਾਗ ਹੋਣਗੇ। ਕਹਿੰਦੇ ਉਸ ਵੇਲੇ ਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧਰਤੀ ਤੇ ਆਉਣਾ ਹੈ। ਦਿਨ ਉਡੀਕਦੇ ਰਹੇ, ਜਿੱਦਣ ਮਹਾਰਾਜ ਦੇ ਮਾਤਾ ਜੀ ਦੇ ਉਦਰ ਤੋਂ ਬਾਹਰ ਆਉਣ ਦਾ ਦਿਨ ਆਇਆ, ਪ੍ਰਕਾਸ਼ ਧਾਰਨ ਦਾ ਦਿਨ ਆਇਆ। ਸਾਧ ਸੰਗਤ, ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਨੇ ਜਨਮ ਦਵਾਇਆ। ਕਹਿੰਦੇ ਸਤਿਗੁਰ ਦਾ ਜਨਮ ਹੋ ਗਿਆ, ਐ ਹੱਥਾਂ 'ਚ ਚੁੱਕ ਕੇ ਨਾ, ਕੋਮਲ ਹੱਥਾਂ 'ਚ ਮਾਤਾ ਤ੍ਰਿਪਤਾ ਜੀ ਦੇ ਕੋਲ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਰੱਖਿਆ। ਸਾਧ ਸੰਗਤ, ਲੋਕਾਂ ਦੇ ਬਾਲਕ ਹੁੰਦੇ ਨੇ ਤੇ ਰੋਂਦੇ ਨੇ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਚਿਹਰਾ ਹੱਸੂ ਹੱਸੂ ਕਰਦਾ। ਰੋਏ ਨਹੀਂ ਮਹਾਰਾਜ, ਅੱਥਰੂ ਵੀ ਨਹੀਂ ਗੇਰਿਆ। ਦੌਲਤਾਂ ਦਾਈ ਹੈਰਾਨ ਰਹਿ ਗਈ, ਇਹ ਇਹ ਰੋਂਦੇ ਹੀ ਨਹੀਂ ਬਿਲਕੁਲ ਵੀ। ਕਹਿੰਦੇ ਫਿਰ ਸਤਿਗੁਰਾਂ ਨੇ ਟੇਢੀ ਅੱਖ ਨਾਲ ਤੱਕਿਆ ਦੌਲਤਾਂ ਦਾਈ ਨੂੰ, ਐਡਾ ਸੋਹਣਾ ਲਾਲ, ਐਡਾ ਪਿਆਰਾ ਲਾਲ, ਉਹ ਬੜੀਆਂ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਏ ਨੇ, ਨਹੀਂ ਹੋਣਾ ਇਹੋ ਜਿਹਾ ਪੁੱਤ ਕਿਸੇ ਮਾਂ ਦੇ। ਬਸ ਫੇਰ ਕੀ ਸੀ, ਭੱਜੀ ਆਈ, ਜਨਮ ਹੋ ਗਿਆ ਮਹਾਰਾਜ ਦਾ, ਪ੍ਰਕਾਸ਼ ਹੋ ਗਿਆ। ਦੌਲਤਾਂ ਦਾਈ ਦੌੜੀ ਜਾਂਦੀ, ਉਹ ਬਾਬਾ ਕਲਿਆਣ ਚੰਦ ਜੀ ਤੈਨੂੰ ਵਧਾਈਆਂ ਹੋਣ। ਕਹਿੰਦੇ ਜੀ ਕਾਹਦੀਆਂ? ਤੇਰੇ ਘਰ ਵਿੱਚ ਪੁੱਤਰ ਨੇ ਜਨਮ ਲਿਆ ਹੈ।
ਬਾਬਾ ਕਲਿਆਣ ਚੰਦ ਦਾ ਪੈਰ ਨਹੀਂ ਧਰਤੀ ਤੇ ਲੱਗਦਾ। ਅੱਛਾ, ਮੇਰੇ ਘਰ ਵਿੱਚ ਲਾਲ ਹੋ ਗਿਆ। ਕਹਿੰਦੇ ਤੁਹਾਡੇ ਘਰ 'ਚ ਲਾਲ ਆਇਆ। ਸੁਣਿਆ, ਬਸ ਫੇਰ ਕੀ ਸੀ, ਹੱਥ ਜੋੜ ਕੇ ਇੰਨਾ ਖੁਸ਼ ਹੋਇਆ ਬਾਬਾ ਕਲਿਆਣ ਚੰਦ, ਕਹਿੰਦਾ ਦੌਲਤਾਂ, ਜਦੋਂ ਮੇਰਾ ਪੁੱਤਰ ਆਇਆ ਨਹੀਂ ਸੀ ਤੇਰੇ ਨਾਲ ਬਚਨ ਹੋਇਆ ਸੀ, ਤੂੰ ਕਿਹਾ ਸੀ ਘਾਟ ਨਾ ਛੱਡੀ, ਲੈ ਦੌਲਤਾਂ ਇੰਨੀ ਖੁਸ਼ੀ ਦਿੱਤੀ, ਤੂੰ ਮੈਨੂੰ ਐਂ ਦੱਸ, ਤੈਨੂੰ ਕੱਪੜੇ ਚਾਹੀਦੇ ਨੇ, ਤੈਨੂੰ ਸੋਨਾ ਚਾਹੀਦਾ, ਤੈਨੂੰ ਧਨ ਚਾਹੀਦਾ, ਤੈਨੂੰ ਮਾਇਆ ਚਾਹੀਦੀ, ਤੇ ਤੈਨੂੰ ਮਾਇਆ ਚਾਹੀਦੀ, ਤੈਨੂੰ ਦੌਲਤ, ਦੱਸ ਕੀ ਚਾਹੀਦਾ? ਇੱਕ ਵਾਰੀ ਮੂੰਹ ਤੋਂ ਬੋਲ ਦੇ। ਸਾਧ ਸੰਗਤ ਜੀ, ਕਹਿੰਦੇ ਦੌਲਤਾਂ ਦਾਈ ਦੇ ਹੱਥ ਜੋੜ ਕੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਕਲਿਆਣ ਚੰਦ ਜੀ, ਨਾ ਮੈਨੂੰ ਮਾਇਆ ਚਾਹੀਦੀ, ਨਾ ਧਨ ਚਾਹੀਦਾ, ਨਾ ਸੋਨਾ, ਨਾ ਮੋਹਰਾਂ, ਕੱਖ ਨਹੀਂ ਚਾਹੀਦਾ। ਕਹਿੰਦੇ ਕੀ ਚਾਹੀਦਾ ਤੈਨੂੰ? ਹੱਥ ਜੋੜ ਕੇ ਪਤਾ ਕੀ ਕਹਿੰਦੀ? ਕਹਿੰਦੀ ਜਦੋਂ ਤੇਰੇ ਪੁੱਤਰ ਦੇ, ਤੇਰੇ ਲਾਲ ਦੇ ਮੈਂ ਪਹਿਲੀ ਦਫਾ ਦਰਸ਼ਨ ਕੀਤੇ ਨੇ ਨਾ, ਉਹਦੇ ਦਰਸ਼ਨ ਹੀ ਐਸੇ ਕਮਾਲ ਦੇ ਨੇ, ਮੇਰੀਆਂ ਤਾਂ ਜਨਮਾਂ ਜਨਮਾਂਤਰਾਂ ਦੀਆਂ ਭੁੱਖਾਂ ਹੀ ਮਿਟ ਗਈਆਂ। ਮੈਨੂੰ ਹੁਣ ਭੁੱਖ ਨਹੀਂ ਰਹੀ ਕਿਸੇ ਚੀਜ਼ ਦੀ। ਬਾਬਾ ਕਲਿਆਣ ਚੰਦ ਕਹਿੰਦੇ ਹੁਣ ਤਾਂ, ਪਹਿਲਾਂ ਕਹਿੰਦੀ ਸੀ ਵੀ ਮੈਨੂੰ ਘਾਟ ਨਾ ਛੱਡੀ, ਕੀ ਚਾਹੀਦਾ ਤੈਨੂੰ? ਕਹਿੰਦੀ ਕੱਖ ਨਹੀਂ ਚਾਹੀਦਾ, ਲੈਣਾ ਹੀ ਕੱਖ ਨਹੀਂ, ਮੰਗ ਲੈ ਕੁਛ। ਕਹਿੰਦੀ ਚੱਲ ਬਾਬਾ ਕਲਿਆਣ ਚੰਦ, ਜੇ ਤੂੰ ਬਹੁਤਾ ਕਹਿਣਾ ਹੈ, ਲੈ ਫਿਰ ਮੈਂ ਇੱਕ ਚੀਜ਼ ਮੰਗਦੀ ਆ ਤੇਰੇ ਤੋਂ। ਕਹਿੰਦੇ ਮੰਗ, ਕੀ ਮੰਗਣਾ? ਹੱਥ ਜੋੜ ਕੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਜੀ, ਉਹ ਕਲਿਆਣ ਚੰਦ ਜੀ, ਮੈਨੂੰ ਕੱਪੜੇ, ਧਨ, ਮਾਇਆ ਕੱਖ ਨਹੀਂ ਚਾਹੀਦਾ, ਜਦੋਂ ਤੇਰੇ ਵਿਹੜੇ ਵਿੱਚ ਤੇਰੇ ਇਸ ਬਾਲਕ ਦੇ ਮੈਂ ਦਰਸ਼ਨ ਕਰਨ ਆਵਾਂ, ਮੈਨੂੰ ਕਦੇ ਵੀ ਇਹਦੇ ਦਰਸ਼ਨਾਂ ਤੋਂ ਨਾ ਰੋਕੀ। ਬਸ ਇਹ ਮੰਗਿਆ ਉਹਨੇ। ਕਿੱਡੇ ਭਾਗ ਹੋਣਗੇ ਇਹ। ਕੌਣ ਨੇ ਬਈ? ਲਾਲ ਤਾਂ ਲੋਕਾਂ ਦੇ ਘਰਾਂ 'ਚ ਹੁੰਦੇ, ਕੋਈ ਲਹਿਦਾ ਹੋ ਗਿਆ? ਕਹਿੰਦੀ ਲਹਿਦਾ ਹੀ ਹੈ ਦੁਨੀਆ ਤੋਂ। ਹਰਦਿਆਲ ਪੰਡਤ ਕੋਲ ਗਏ ਸੀ ਬਾਬਾ ਕਲਿਆਣ ਚੰਦ, ਕਹਿੰਦੇ ਮੇਰੇ ਪੁੱਤਰ ਦੀ ਕੁੰਡਲੀ ਬਣਾ, ਤਿੰਨ ਦਿਨ ਲੱਗੇ ਸੀ। ਤੇ ਉਹਨੇ ਆਖਿਆ ਸੀ ਹਰਦਿਆਲ ਪੰਡਤ ਨੇ, ਬਾਬਾ ਕਲਿਆਣ ਚੰਦ ਇੱਕ ਦਿਨ ਦੇ ਕੇ ਆਏ ਕੁੰਡਲੀ, ਦੂਜੇ ਦਿਨ ਚਲੇ ਗਏ। ਉਹ ਕਹਿੰਦੇ ਬਣਾਈ ਨਹੀਂ ਮੇਰੇ ਪੁੱਤ ਦੀ ਕੁੰਡਲੀ? ਕਹਿੰਦੇ ਕੱਲ ਨੂੰ ਦੇਾਂਗਾ। ਜਦੋਂ ਤੀਜੇ ਦਿਨ ਲੈਣ ਗਏ ਨਾ, ਕਹਿੰਦੇ ਗੱਲ ਸੁਣ ਕਲਿਆਣ ਚੰਦਾ, ਇੱਕ ਗੱਲ ਚੇਤੇ ਰੱਖੀ, ਦੁਨੀਆ ਦੇ ਪੁੱਤਰਾਂ ਵਰਗਾ ਪੁੱਤਰ ਨਹੀਂ ਹੈ, ਇਹਨੂੰ ਆਮ ਸਮਝਣ ਦੀ ਗਲਤੀ ਨਾ ਕਰੀ ਤੂੰ, ਇਹ ਬਹੁਤ ਵੱਡੀ ਨਿਰੰਕਾਰੀ ਜੋਤ ਤੇਰੇ ਘਰ ਵਿੱਚ ਆਈ। ਕਹਿਤਾ ਸੀ ਉਹਨੇ। ਦੌਲਤਾਂ ਦਾਈ ਨੇ ਦੱਸਿਆ।
ਲੈ ਪਿਆਰ ਨਾਲ ਬੋਲਿਓ ਸਾਰੇ, ਫਿਰ ਨਾਲ ਹੀ ਸਮਾਪਤੀ ਕਰੀਏ। ਦੌਲਤਾਂ ਦਾਈ ਕਹਿੰਦੀ ਫਿਰਦੀ ਹੈ। ਜਦੋਂ ਭੈਣ ਨਾਨਕੀ ਨੂੰ ਪਤਾ ਲੱਗਿਆ ਨਾ ਮੇਰੇ ਘਰ ਚ ਵੀਰ ਆ ਗਿਆ, ਭਰਾ ਆ ਗਿਆ, ਬਸ ਫੇਰ ਕੀ ਸੀ, ਖੁਸ਼ੀ ਦੀ ਹੱਦ ਥੋੜਾ ਰਹੀ। ਭੱਜੀ ਆਈ ਬੇਬੇ ਨਾਨਕੀ, ਸਭ ਤੋਂ ਪਹਿਲਾਂ ਆਪਣੀ ਗੋਦੀ 'ਚ ਆਪਣੇ ਭਰਾ ਨੂੰ ਮੈਂ ਚੁੱਕਣਾ ਹੈ, ਮੈਂ ਵੇਖਣਾ ਹੈ, ਕਿਸੇ ਨੂੰ ਨਹੀਂ ਵੇਖਣ ਦੇਣਾ। ਨਿੱਕੀ ਜਿਹੀ ਉਮਰ ਦੇ ਨੇ, ਮਾਤਾ ਤ੍ਰਿਪਤਾ ਜੀ ਨੇ ਕੱਛ 'ਚ ਪਾਇਆ ਹੈ। ਕੀ ਵੇਖਿਆ? ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਆਮ ਨਹੀਂ ਏ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ। ਉਹ ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ।
ਭੈਣ ਨਾਨਕੀ ਕਹੇ ਨਾਨਕ ਰੱਖਣਾ ਨਾਂ।
ਬੋਲੋ ਨਾਨਕ ਰੱਖਣਾ ਨਾਂ, ਭੈਣ ਨਾਨਕੀ
ਕਹੇ ਵੀਰ ਦਾ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ।
ਬੋਲੋ ਸੰਗਤਾਂ, ਨਾਨਕ ਰੱਖਣਾ ਭੈਣ ਨਾਨਕੀ, ਨਾਨਕ ਰੱਖਣਾ ਨਾਂ। ਐ ਗੋਦੀ 'ਚ ਚੁੱਕਿਆ ਬੇਬੇ ਨਾਨਕੀ ਨੇ, ਬੜੇ ਪਿਆਰ ਨਾਲ ਬੋਲਦੀ ਹੈ। ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ। ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ। ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰੇ ਮੇਰਾ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਠਦਾ ਬਾਂਹ। ਭੈਣ ਨਾਨਕੀ ਕਹੇ ਵੀਰ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਹੋ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ। ਹੋ ਨਾਨਕ ਰੱਖਣਾ ਨਾਂ।
ਨਾਨਕ ਰੱਖਣਾ ਨਾ ਭੈਣ ਨਾਨਕੀ ਕਹੇ ਵੀਰ ਦਾ।
ਹੋ
ਨਾਨਕ ਰੱਖਣਾ ਨਾ ਭੈਣ ਨਾਨਕੀ ਕਹੇ ਵੀਰ ਦਾ।
ਇਹੀ ਬੇਨਤੀ ਕਰੀ ਬਸ, ਪੜ੍ਹ ਦੋ ਪੜ੍ਹ ਦੋ। ਭੈਣ ਨਾਨਕੀ ਗੱਜ ਕੇ ਗੱਜ ਕੇ ਬਈ, ਨਾਨਕ ਰੱਖਣਾ ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ। ਚਿੱਤ ਕਰਦਾ ਬੰਨ, ਵਾਹ ਵਾਹ, ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰੇ ਮੇਰਾ। ਜਦੋਂ ਪਿਆਰ ਦੇ ਨਾਲ ਬੁਲਾਵਾਂ ਭਰ ਕੇ ਉੱਠਦਾ ਬਾਂਹ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾ ਜੀ, ਭੈਣ ਨਾਨਕੀ ਕਹੇ ਵੀਰ ਦਾ।
ਹੋ ਨਾਨਕ ਰੱਖਣਾ ਨਾ ਭੈਣ ਨਾਨਕੀ ਕਹੇ ਵੀਰ। ਹੋ ਨਾਨਕ ਰੱਖਣਾ ਨਾ, ਹੋ ਨਾਨਕ
ਨਾਨਕ ਰੱਖਣਾ ਨਾ।
ਭੈਣ ਨਾਨਕੀ ਕਹੇ ਵੀਰ ਦਾ।
ਆ
ਨਾਨਕ ਰੱਖਣਾ ਨਾ ਭੈਣ ਨਾਨਕੀ ਕਹੇ।
ਇਹ ਮੇਰਾ ਭਰਾ ਹੈ, ਇਹਦਾ ਨਾਮ ਮੈਂ ਆਪਣੇ ਨਾਮ ਨਾਲ ਰੱਖਣਾ। ਤੇ ਬਾਬਾ ਕਲਿਆਣ ਚੰਦ ਜੀ ਨੇ ਸਤ ਸੰਗਤ ਜੀ ਕਹਿੰਦੇ ਆਮ ਨਹੀਂ ਇਹ, ਇਹ ਇਹਨੂੰ ਉਦਾਂ ਹੀ ਨਾ ਸਮਝੀ ਸਾਧ ਸੰਗਤ। ਬਸ ਫੇਰ ਕੀ ਸੀ, ਖੇਡਦੇ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ। ਆਉਂਦੇ ਤਾਂ ਦੁਨੀਆ ਦੇ ਪੁੱਤ ਵੀ ਨੇ, ਇਹ ਕੋਈ ਵੱਖਰਾ ਹੀ ਪੁੱਤ ਆਇਆ। ਵੱਡੇ ਹੋ ਗਏ, ਸੁਣਿਓ, ਵੱਡੇ ਹੋ ਗਏ ਚੁੱਪ ਰਹਿੰਦੇ ਨੇ, ਬੋਲਦੇ ਹੀ ਨਹੀਂ ਕਿਸੇ ਨਾਲ ਮਹਾਰਾਜ, ਕਿਸੇ ਨੂੰ ਨਹੀਂ ਬੁਲਾਉਂਦੇ। ਕਹਿੰਦੇ ਐ ਕਹਿੰਦੇ ਨੇ ਆਲੇ ਦੁਆਲੇ ਦੇ ਆ ਕੇ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਛੋਟੀ ਜੀ ਉਮਰ, ਅੱਠ ਸਾਲ ਦੀ ਉਮਰ, ਕਹਿੰਦੇ ਬੋਲਦੇ ਹੀ ਨਹੀਂ, ਕਿਸੇ ਨੂੰ ਬੁਲਾਉਂਦੇ ਹੀ ਹੈ ਨਹੀਂ। ਕਿਸੇ ਨੇ ਕਿਹਾ ਆ ਕੇ, ਕਹਿੰਦੇ ਬਾਬਾ ਕਲਿਆਣ ਚੰਦ ਇਹਨੂੰ ਕੋਈ ਰੋਗ ਲੱਗ ਗਿਆ ਵੱਡਾ, ਇਹਨੂੰ ਰੋਗ ਲੱਗ ਗਿਆ ਕੋਈ, ਵੈਦ ਬੁਲਾਓ। ਵੈਦ ਬੁਲਾ ਲਿਆ, ਐ ਆ ਗਿਆ ਵੈਦ ਕੋਲ ਬਹਿ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਐ ਮਹਾਰਾਜ ਬੈਠੇ ਨੇ, ਵੈਦ ਆ ਗਿਆ, ਨਬਜ ਫੜਦਾ। ਸਾਧ ਸੰਗਤ ਜੀ ਇੱਕੋ ਗੱਲ ਬੋਲਦਾ ਹੈ, ਨਬਜ ਫੜਦਾ ਹੈ ਮਹਾਰਾਜ ਦੀ, ਰੋਗ ਲੱਗ ਗਿਆ ਕੋਈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਤੈਨੂੰ ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਤੈਨੂੰ ਰੋਗ ਦਾ, ਤੈਨੂੰ ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਤੈਨੂੰ ਰੋਗ ਦਾ ਪਤਾ ਨਾ ਕੋਈ,
ਵੈਦਾ ਮੇਰੀ ਬਾਂਹ ਛੱਡ ਦੇ। ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਤੈਨੂੰ ਰੋਗ ਦਾ, ਤੈਨੂੰ ਰੋਗ ਦਾ, ਤੈਨੂੰ ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਉਹ ਰੋਗ ਦਾ ਪਤਾ ਨਾ ਕੋਈ,
ਵੈਦਾ ਮੇਰੀ ਬਾਂਹ ਛੱਡ ਦੇ। ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਉਹ ਤੈਨੂੰ ਨਹੀਂ ਇਸ ਰੋਗ ਦਾ ਪਤਾ ਲੱਗਣਾ। ਸਾਧ ਸੰਗਤ ਜੀ, ਬਸ ਫੇਰ ਕੀ ਸੀ, ਵੱਡੀ ਉਮਰ ਦੇ ਹੁੰਦੇ ਜਾਂਦੇ ਨੇ। ਇੱਕ ਦਿਨ ਕਹਿੰਦੇ ਭਾਈ ਮਰਦਾਨਾ ਆਪਣੇ ਘਰ 'ਚ ਬਹਿ ਕੇ ਰਬਾਬ ਵਜਾਉਂਦਾ, ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਨੇ। ਤੁਰਦਿਆਂ ਤੁਰਦਿਆਂ ਮਹਾਰਾਜ ਦੇ ਕੰਨਾਂ 'ਚ ਆਵਾਜ਼ ਪੈ ਗਈ। ਆਵਾਜ਼ ਜਦੋਂ ਪਈ, ਮਹਾਰਾਜ ਚਲੇ ਗਏ ਉਹਦੇ ਵਿਹੜੇ 'ਚ, ਕੱਚਾ ਜਿਹਾ ਘਰ, ਮਾਂ ਬੈਠੀ ਬਾਹਰ। ਨਾਂ ਤਾਂ ਇੰਨਾ ਸੀ ਮਹਾਰਾਜ ਦਾ, ਪਿਤਾ ਪਟਵਾਰੀ ਸੀ, ਇੰਨਾ ਨਾਮ ਚੱਲਦਾ ਸੀ, ਐਡੀ ਜਾਇਦਾਦ ਸੀ। ਹੱਥ ਜੋੜ ਕੇ ਭਾਈ ਮਰਦਾਨੇ ਦੀ ਮਾਤਾ ਖੜ ਗਈ, ਗੁਰੂ ਨਾਨਕ ਸਾਡੇ ਘਰ ਗਰੀਬਾਂ ਦੇ ਕਿਵੇਂ ਆ ਗਏ ਮਹਾਰਾਜ? ਫਟਾਫਟ ਭੱਜ ਕੇ ਮੰਜੀ ਲਿਆਂਦੀ, ਭਾਇਆ ਮਰਦਾਨਾ ਰਬਾਬ ਵਜਾਉਂਦਾ ਰੁਕ ਗਿਆ। ਮਹਾਰਾਜ ਕਹਿੰਦੇ ਰੋਕਣਾ, ਤੇਰੀ ਰਬਾਬ ਦੇ ਖਿੱਚੇ ਹੋਏ ਆ, ਤੇਰੇ ਰਾਗ ਨਾਦ ਦੇ ਖਿੱਚੇ ਹੋਏ ਆਏ ਆ। ਉਹ ਭਾਈ ਤੇਰਾ ਨਾਮ ਕੀ? ਕਹਿੰਦੇ ਜੀ ਮੇਰਾ ਨਾਮ ਹੈ ਮਰ ਜਾਣਾ। ਭਾਈ ਮਰਦਾਨੇ ਦੀ ਮਾਂ ਕਹਿੰਦੀ ਮਹਾਰਾਜ ਇਹਦਾ ਨਾਮ ਹੈ ਮਰ ਜਾਣਾ। ਮਹਾਰਾਜ ਕਹਿੰਦੇ ਇਹ ਕਿਹੋ ਜਿਹਾ ਨਾਮ ਹੈ? ਨਾਮਾਂ ਚੋਂ ਨਾਮ ਕੋਈ? ਸੱਚੇ ਪਾਤਸ਼ਾਹ ਇਹ ਤੋਂ ਪਹਿਲਾਂ ਛੇ ਪੁੱਤ ਸੀ ਮੇਰੇ, ਮਰ ਗਏ ਉਹ। ਇਹ ਵੀ ਉਹਨਾਂ ਵਰਗਾ ਹੈ, ਇੰਦੀ ਉਮਰ ਦੇ ਉਹ ਮਰੇ ਨੇ, ਥੋੜੇ ਦਿਨਾਂ ਦਾ ਪ੍ਰਾਹੁਣਾ ਇਹ ਵੀ ਮਰ ਜਾਏਗਾ। ਤੇ ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਮਰਦਾਨਿਆਂ ਰਾਗ ਤੇਰੇ ਕੋਲੇ, ਸ਼ਬਦ ਮੇਰੇ ਕੋਲੇ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਮਰਦਾ ਨਾ। ਇਹ ਕਿਹਾ ਮਹਾਰਾਜ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਮਰਦਾ ਨਾ। ਉੱਥੋਂ ਨਾਂ ਪਿਆ ਸੀ ਮਰਦਾਨਾ।
ਮਹਾਰਾਜ ਮੈਂ ਮਰਦਾ ਨਹੀਂ। ਕਹਿੰਦੇ ਨਾ, ਕੀ ਕਰਨਾ ਪਏਗਾ? ਕਹਿੰਦੇ ਆ ਚੱਲੀਏ। ਨਾਲ ਲੈ ਗਏ ਮਹਾਰਾਜ। ਕਹਿੰਦੇ ਜਾਣਾ ਹੈ ਆਪਾਂ ਲੋਕਾਂ ਦੇ ਦੁੱਖੜੇ ਸੁਣਨ ਵਾਸਤੇ, ਰਬਾਬ ਵਜਾਇਆ ਕਰ ਮੇਰੇ ਨਾਲ। ਕਹਿੰਦਾ ਮਹਾਰਾਜ ਜੀ ਮੇਰੀ ਰਬਾਬ ਪੁਰਾਣੀ ਹੈ, ਬਹੁਤੀ ਵਧੀਆ ਨਹੀਂ ਵੱਜਦੀ। ਕਹਿੰਦੇ ਬੇਬੇ ਨਾਨਕੀ ਤੋਂ ਪੈਸੇ ਲੈ। ਉਸ ਵੇਲੇ ਸਭ ਤੋਂ ਵਧੀਆ ਰਬਾਬਾਂ ਬਣਾਉਂਦਾ ਸੀ ਫਰੰਦਾ। ਫਰੰਦੇ ਕੋਲ ਗਿਆ, ਜਾ ਕੇ ਕਹਿੰਦਾ ਭਾਈ ਮਰਦਾਨਾ, ਕਹਿੰਦਾ ਜੀ ਮੈਨੂੰ ਰਬਾਬ ਦੇ ਦਿਓ। ਸਭ ਤੋਂ ਵਧੀਆ ਰਬਾਬ ਕੱਢ ਕੇ ਦਿੱਤੀ ਉਹਨੇ। ਜੇਬ ਚੋਂ ਕੱਢੀ ਮਾਇਆ ਮਰਦਾਨੇ ਨੇ, ਕਹਿੰਦਾ ਆ ਲਓ ਜੀ ਪੈਸੇ ਲੈ ਜਾਓ। ਲਓ ਪੈਸੇ। ਉਹ ਕਹਿੰਦਾ ਮੈਂ ਨਹੀਂ ਲੈਣੇ। ਕਿਉਂ? ਇਸ ਰਬਾਬ ਨੂੰ ਗੁਰੂ ਨਾਨਕ ਤੋਂ ਬਿਨਾਂ ਕਿਸੇ ਹੋਰ ਅੱਗੇ ਨਾ ਵਜਾਈ, ਇਹੀ ਭੇਟ ਹੈ। ਰਬਾਬ ਲੈ ਕੇ ਆ ਗਿਆ, ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ, ਕਹਿੰਦਾ ਮਹਾਰਾਜ ਜੀ ਹੁਣ ਦੱਸੋ ਕਿੱਥੇ ਜਾਣਾ ਹੈ? ਸੱਚੇ ਪਾਤਸ਼ਾਹ ਫਿਰ ਕਹਿੰਦੇ ਨੇ, ਉਹ ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ, ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ। ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ
ਲੋਕਾਂ ਦੇ, ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ।
ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਤਾਰਿਆ ਉਹ ਮਿੱਠੇ ਮਿੱਠੇ ਬੋਲ ਬੋਲ ਕੇ। ਮਿੱਠੇ ਮਿੱਠੇ ਬੋਲ, ਵਾਹ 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 ਵਾਹ। ਸਾਰੀ ਦੁਨੀਆ ਨੂੰ
ਤਾਰਿਆ
ਬਈ ਮਿੱਠੇ ਮਿੱਠੇ
ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।